ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Dhindsa ਪਰਿਵਾਰ ਪੰਜਾਬ ਦੀ ਰਾਜਨੀਤੀ ਦਾ ਮੁੱਢ ਮੰਨਿਆ ਜਾਂਦਾ ਹੈ, ਕਿਉਂਕਿ ਵੱਡੇ ਬਾਦਲ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਦੇਹਾਂਤ ਤੋਂ ਬਾਅਦ Dhindsa ਹੀ ਇੱਕ ਅਜਿਹੇ ਅਕਾਲੀ ਲੀਡਰ ਨੇ ਜਿਹੜੇ ਸਭ ਤੋਂ ਸੀਨੀਅਰ ਮੰਨੇ ਜਾਂਦੇ ਨੇ, ਤੇ ਉਹਨਾਂ ਨੇ ਅੱਜ ਖੁੱਲ੍ਹ ਕੇ Dhindsa ਪਰਿਵਾਰ ਨੇ ਇਹ ਕਹਿ ਦਿੱਤਾ ਹੈ ਕਿ ਸੰਗਰੂਰ ਸੀਟ ਤੇ ਉਹਨਾਂ ਦੇ ਵਰਕਰ ਬਹੁਤ ਨਾਰਾਜ਼ ਨੇ ਤੇ ਇਸ ਕਰਕੇ ਉਹ ਕਿਤੇ ਨਹੀਂ ਜਾਣਗੇ, ਕਿਤੇ ਬਾਹਰ ਨਹੀਂ ਜਾਣਗੇ, ਨਾ ਹੀ ਪਾਰਟੀ ਲਈ ਪ੍ਰਚਾਰ ਕਰਨਗੇ। ਉਹ ਇਕੱਲੇ ਹੀ ਵੱਖਰੇ ਹੋ ਕੇ ਜਾਂ ਤਾਂ ਘਰ ਬੈਠਣਗੇ ਜਾਂ ਅਲੱਗ ਹੋ ਕੇ ਕੁਝ ਕਰਨਗੇ। ਇਸ ਬਾਰੇ ਇਸ ਸੀਟ ਦੀ ਸਥਿਤੀ ਕੀ ਹੋਵੇਗੀ, ਇਸ ਬਾਰੇ ਪੂਰੀ ਚਰਚਾ ਕਰਨ ਵਾਸਤੇ ਸਾਡੇ ਨਾਲ ਜੁੜ ਰਹੇ ਨੇ Dainik Savera ਦੇ ਪੋਲੀਟੀਕਲ ਐਡੀਟਰ ਨੀਲ ਦਵਿੰਦਰ।
ਮੈਂ ਪਹਿਲਾਂ
ਨੀਲ ਬਲਿੰਦਰ ਜੀ, ਤੁਸੀਂ ਦੱਸੋ ਕਿ ਇਹ ਕੀ ਰਣਨੀਤੀ ਹੋਏਗੀ ਹੁਣ ਇਸ ਸੀਟ ਦੀ?
ਵੇਖੋ, ਜਿਸ ਤਰ੍ਹਾਂ ਸੁਖਦੇਵ ਸਿੰਘ Dhindsa ਉਹਨਾਂ ਨੇ ਆਪਣੇ ਅਕਾਲੀ ਦਲ ਦਾ ਭੋਗ ਪਾ ਕੇ ਦੁਬਾਰਾ ਅਕਾਲੀ ਦਲ 'ਚ ਵਾਪਸੀ ਕੀਤੀ ਸੀ, ਤਾਂ ਉਦੋਂ ਇਹੀ ਮੰਨਿਆ ਜਾ ਰਿਹਾ ਸੀ ਕਿ ਪਰਮਿੰਦਰ ਸਿੰਘ Dhindsa, ਸਾਬਕਾ ਵਿੱਤ ਮੰਤਰੀ ਪੰਜਾਬ ਜਿਹੜੇ ਨੇ, ਉਹ ਲੋਕ ਸਭਾ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਰ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਜਦੋਂ ਦੀ ਉਮੀਦਵਾਰੀ ਐਲਾਨੀ ਹੈ ਤਾਂ Dhindsa ਪਰਿਵਾਰ ਪੂਰੀ ਤਰ੍ਹਾਂ ਖਾਮੋਸ਼ ਸੀ। ਈਵਨ ਕਿ ਹਾਲਾਂਕਿ ਉਹਨਾਂ ਦੇ ਘਰ ਵੀ ਜਾ ਕੇ ਆਏ ਸਨ, ਉਹਨਾਂ ਨੇ ਕਿਹਾ ਸੀ ਕਿ ਅਸੀਂ 20 ਤਰੀਕ ਨੂੰ ਜਿਹੜਾ ਹੈਗਾ 20 ਅਪ੍ਰੈਲ ਨੂੰ ਆਪਣੇ ਸਹਿਯੋਗੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਆਪਣਾ ਫੈਸਲਾ ਕਰਾਂਗੇ। ਹੁਣੇ ਹੁਣੇ ਮੇਰੀ ਪਰਮਿੰਦਰ ਸਿੰਘ Dhindsa ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਘਰ ਬੈਠਣ ਦਾ ਫੈਸਲਾ ਕੀਤਾ ਹੈ, ਨਾ ਸਾਡਾ ਕੋਈ ਵਿਰੋਧ ਹੈ ਇਕਬਾਲ ਸਿੰਘ ਝੁੰਦਾ ਦਾ, ਨਾ ਸਾਡਾ ਕੋਈ ਪਾਰਟੀ ਦਾ ਵਿਰੋਧ ਹੈ ਤੇ ਨਾ, ਪਰ ਅਸੀਂ ਚੋਣ ਪ੍ਰਚਾਰ ਨਹੀਂ ਕਰਾਂਗੇ। ਮੈਂ ਬਕਾਇਦਾ ਪੁੱਛਿਆ ਕਿ ਕੀ ਤੁਸੀਂ ਝੁੰਦਾ ਦੇ ਹੱਕ 'ਚ ਪ੍ਰਚਾਰ ਨਹੀਂ ਕਰੋਗੇ? ਕਹਿੰਦੇ ਜੀ ਘਰ ਬੈਠਣ ਦਾ ਮਤਲਬ ਇਹੀ ਹੈ ਕਿ ਅਸੀਂ ਬਾਹਰ ਨਹੀਂ ਨਿਕਲਾਂਗੇ ਚੋਣ ਪ੍ਰਚਾਰ ਲਈ। ਦੂਜਾ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਹੁਣ ਸੰਗਰੂਰ ਦੀ ਸੀਟ ਤੇ ਕੀ ਅਸਰ ਪਏਗਾ, ਪਰ ਮੈਨੂੰ ਲੱਗ ਰਿਹਾ ਕਿ ਸੁਖਦੇਵ ਸਿੰਘ Dhindsa, ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਦੂਜੇ ਜਿਹੜੇ ਸਭ ਤੋਂ ਬਜ਼ੁਰਗਵਾਰ ਤੇ ਸੀਨੀਅਰ ਨੇਤਾ ਜਿਹੜੇ ਸਨ ਅਕਾਲੀ ਦਲ ਦੇ, ਅਕਾਲੀ ਨੇਤਾ, ਮਤਲਬ ਅਕਾਲੀ ਦਲ ਬਾਦਲ ਦੇ ਨੇਤਾ ਨਾ ਕਹਿ ਕੇ ਅਕਾਲੀ ਨੇਤਾ ਦੀ ਆਪਾਂ ਗੱਲ ਕਰੀਏ ਤਾਂ ਸੁਖਦੇਵ ਸਿੰਘ Dhindsa ਦਾ ਹੀ ਨੰਬਰ ਆਉਂਦਾ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ
ਤਾਂ ਮੇਰੇ ਖਿਆਲ ਚ ਉਹਨਾਂ ਨੇ ਬੜਾ ਹੀ ਇਹ ਨਾ ਇੱਕ ਰਾਜਨੀਤਿਕ ਤੇ ਰਣਨੀਤਿਕ ਤੌਰ ਦੇ ਉੱਤੇ ਬੜੀ ਹੀ ਸੁਘੜ ਫੈਸਲਾ ਕੀਤਾ ਉਹਨਾਂ ਨੇ, ਕਿਉਂਕਿ ਜਦੋਂ ਤੋਂ ਸੰਗਰੂਰ ਦਾ ਜਿਹੜਾ ਮੈਚ ਹੈ, ਸਿਆਸੀ ਮੈਚ ਹੈ, ਉਹ ਬਹੁਕੋਨਾ ਹੋਇਆ, ਖਾਸ ਕਰ ਇਹਦੀ ਸੁਖਪਾਲ ਸਿੰਘ ਖਹਿਰਾ ਦੀ ਐਂਟਰੀ ਤੋਂ ਬਾਅਦ।
ਜੀ।
ਤਾਂ ਉਸ ਤੋਂ ਬਾਅਦ ਕੋਈ ਝੁੰਦਾ ਦਾ ਕੋਈ ਜ਼ਿਆਦਾ ਸੰਭਾਵਨਾਵਾਂ ਜਿਹੜੀਆਂ ਨੇ ਕਾਫੀ ਮੱਧਮ ਪੈ ਗਈਆਂ ਉੱਥੋਂ ਜਿੱਤਣ ਦੀਆਂ। ਤਾਂ Dhindsa ਪਰਿਵਾਰ ਨੂੰ ਇਹ ਲੱਗਦਾ ਹੋਏਗਾ ਕਿ ਉਹ ਜੇਕਰ ਚੋਣ ਪ੍ਰਚਾਰ ਕਰਦੇ ਵੀ ਨੇ ਤਾਂ ਵੀ ਇਲਜ਼ਾਮ ਉਹਨਾਂ ਤੇ ਹੀ ਆਉਣਾ ਹੈ ਕਿ ਇਹਨਾਂ ਨੇ ਅੰਦਰ ਖਾਤੇ ਜਿਹੜਾ ਹੈ ਹਰਾਇਆ ਝੁੰਦਾ ਨੂੰ।
ਸੋ ਉਹਨਾਂ ਨੇ ਇੱਕ ਪਾਸਾ ਕਰਕੇ ਜਿਹੜਾ ਇਹ ਕਰ ਦਿੱਤਾ ਕਿ ਕੱਲ੍ਹ ਨੂੰ ਸਾਡੇ ਤੇ ਤੁਸੀਂ ਕਿਸੇ ਤਰ੍ਹਾਂ ਦਾ ਇਲਜ਼ਾਮ ਨਾ ਲਾਇਓ, ਕਿਉਂਕਿ ਜਿਸ ਤਰ੍ਹਾਂ ਦਾ ਮੁਕਾਬਲਾ ਮੈਂ ਜਾ ਕੇ ਵੀ ਆਇਆ ਉੱਥੇ, ਮੀਤ ਹੇਅਰ ਤੇ ਸੁਖਪਾਲ ਸਿੰਘ ਖਹਿਰਾ ਦੇ ਵਿਚਕਾਰ ਸਮਝਿਆ ਜਾ ਰਿਹਾ ਹੁਣ ਮੁਕਾਬਲਾ, ਮੁੱਖ ਮੁਕਾਬਲਾ।
ਹਾਂਜੀ
ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਵੀ ਉਮੀਦਵਾਰ ਐਲਾਨਣਾ, ਉਹ ਅਰਵਿੰਦ ਖੰਨਾ ਨੂੰ ਐਲਾਨਦੇ ਨੇ, ਕੇਵਲ ਸਿੰਘ ਢਿੱਲੋਂ ਨੂੰ ਐਲਾਨਦੇ ਨੇ ਜਾਂ ਕੋਈ ਹੋਰ। ਇਹ ਵੀ ਸੰਭਾਵਨਾ ਲੱਗ ਰਹੀ ਸੀ ਕਿ ਸ਼ਾਇਦ Dhindsa ਪਰਿਵਾਰ ਦੁਬਾਰਾ ਸੰਯੁਕਤ ਅਕਾਲੀ ਦਲ ਬਣਾ ਲਏਗਾ, ਜੋ ਕਿ ਐਨਡੀਏ ਦਾ ਹਿੱਸਾ ਸੀ, ਤੇ ਦੁਬਾਰਾ ਪਰਮਿੰਦਰ ਸਿੰਘ Dhindsa ਨੂੰ ਉਮੀਦਵਾਰੀ ਜਿਹੜੀ ਭਾਰਤੀ ਜਨਤਾ ਪਾਰਟੀ ਤੋਂ ਮਿਲ ਸਕਦੀ ਹੈ। ਸੁਖਦੇਵ ਸਿੰਘ Dhindsa 2 ਦਿਨ delhi ਵੀ ਲਾ ਕੇ ਆਏ ਨੇ, ਤਾਂ ਇਹ ਦੀਆਂ ਸੰਭਾਵਨਾਵਾਂ ਵੀ ਖਾਰਜ ਹੋ ਗਈਆਂ ਨੇ, ਜਾਂ ਫਿਰ ਉਡੀਕ ਕੀਤੀ ਜਾ ਰਹੀ ਹੋਏਗੀ ਕਿ ਅਗਰ ਭਾਰਤੀ ਜਨਤਾ ਪਾਰਟੀ ਅਗਰ ਕਹਿ ਦਿੰਦੀ ਹੈ ਕਿ ਪਰਮਿੰਦਰ ਸਿੰਘ Dhindsa ਨੂੰ ਭਾਜਪਾ ਤੋਂ ਟਿਕਟ ਦੇ ਦਾਂਗੇ, ਤਾਂ ਆਉਣ ਵਾਲੇ ਦਿਨਾਂ 'ਚ ਫੈਸਲਾ ਬਦਲ ਵੀ ਸਕਦਾ ਹੈ, ਕਿਉਂਕਿ punjab ਦੀ ਇਲੈਕਸ਼ਨ ਹਾਲੇ 40 ਦਿਨ ਦੂਰ ਪਈ ਹੈ।
ਜੀ ਜੀ ਜੀ
ਸੋ ਇਹ ਬੜਾ ਸੋਚ ਵਿਚਾਰ ਕੇ ਫੈਸਲਾ ਕੀਤਾ। ਇੱਕ ਤਾਂ ਉਹਨਾਂ ਨੇ ਆਪਣੇ ਤੇ ਤੋਹਮਤ ਲੱਗਣ ਤੋਂ ਆਪਣਾ ਬਚਾਅ ਕਰ ਲਿਆ ਹੈ ਕਿ ਤੁਸੀਂ 2 ਜੂਨ ਤੋਂ ਬਾਅਦ ਜਦੋਂ ਵੀ ਨਤੀਜੇ ਆਉਂਦੇ ਨੇ ਤਾਂ ਝੁੰਦਾ ਜੇਕਰ ਹਾਰਦੇ ਨੇ ਤਾਂ ਉਹ ਜ਼ਿੰਮੇਵਾਰੀ ਕਿਤੇ ਸਾਡੇ ਤੇ ਨਾ ਪਾਇਓ ਕਿ ਤੁਸੀਂ ਉੱਪਰੋਂ ਉੱਪਰੋਂ ਤੁਰਦੇ ਰਹੇ ਪਾਰਟੀ ਨਾਲ, ਅੰਦਰ ਆ ਕੇ ਤੁਸੀਂ ਕੋਈ ਜਿਹੜਾ ਕੰਮ ਨਹੀਂ ਕੀਤਾ। ਤਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਨਾ ਉਹਨਾਂ ਦੇ ਹੱਕ 'ਚ ਆ ਤੇ ਨਾ ਅਸੀਂ ਵਿਰੋਧ 'ਚ ਆ। ਵਿਰੋਧ ਤਾਂ ਹੈ ਹੀ ਆ, ਪਰ ਇਹ ਹੈ ਵੀ ਉਹਨਾਂ ਨੇ ਇਹ ਕਰ ਦਿੱਤਾ ਕਿ ਅਸੀਂ ਚੋਣ ਪ੍ਰਚਾਰ ਨਹੀਂ ਕਰਾਂਗੇ। ਸੋ ਵੱਡਾ ਝਟਕਾ ਅਕਾਲੀ ਦਲ ਲਈ ਹੈ, ਵੱਡਾ ਝਟਕਾ ਇਕਬਾਲ ਸਿੰਘ ਝੁੰਦਾ ਲਈ ਹੈ, ਕਿਉਂਕਿ ਝੁੰਦਾ ਜਿਹੜੇ ਨੇ ਇੰਨੇ ਵੱਡੇ ਵੱਡੇ ਨੇਤਾ ਨੇ, ਐਸੀ ਗੱਲ ਨਹੀਂ, ਪੰਥਕ ਪਛਾਣ ਵੀ ਹੈਗੀ ਆ, ਹਾਲਾਂਕਿ ਉਹ ਪਹਿਲਾਂ ਆਜ਼ਾਦ ਵੀ ਲੜਦੇ ਰਹੇ ਨੇ, ਪਰ ਉਹਨਾਂ ਦਾ ਕੱਦ ਬੂਤ ਜਿਹੜਾ ਹੈਗਾ Dhindsa, ਸੁਖਦੇਵ ਸਿੰਘ Dhindsa ਦੇ ਮੁਕਾਬਲੇ ਨਹੀਂ ਹੈਗਾ। ਖਾਸ ਕਰ ਪਰਮਿੰਦਰ ਸਿੰਘ Dhindsa ਦੀ ਵੀ ਗੱਲ ਕਰੀਏ, ਪਰਮਿੰਦਰ ਸਿੰਘ Dhindsa ਦੀ ਰਾਣਾ ਸਾਹਿਬ ਜਿਹੜੀ ਪਛਾਣ ਹੈ ਉਹ ਇਕੱਲੀ Dhindsa ਪਰਿਵਾਰ ਕਰਕੇ ਨਹੀਂ, ਉਹ ਵਿੱਤ ਮੰਤਰੀ ਰਹੇ ਨੇ ਜਿਹੜੇ ਨੇ punjab ਦੇ, ਤਾਂ ਉਹ ਉਹਨਾਂ ਦੀ ਜਿਹੜੀ ਆਪਣਾ ਸਟੇਚਰ, ਉਹਨਾਂ ਦਾ ਪੋਲੀਟੀਕਲ ਸਟੇਚਰ ਹੈ ਆਪਣਾ, ਉਹਨਾਂ ਦਾ, ਉਹਨਾਂ ਨੇ ਇੰਨੇ ਬਜਟ ਪੇਸ਼ ਕੀਤੇ ਨੇ।
ਜੀ
ਮੈਨੂੰ ਯਾਦ ਹੈ ਜੀ ਜਦੋਂ ਇਹ ਨਾਰਾਜ਼ ਹੋ ਕੇ ਵੱਖ ਹੋਏ ਸਨ ਸ਼੍ਰੋਮਣੀ ਅਕਾਲੀ ਦਲ ਤੋਂ, ਤਾਂ ਬਿਕਰਮ ਸਿੰਘ ਮਜੀਠੀਆ ਉਦੋਂ ਪੂਰਾ ਇੱਕ ਰਾਤ ਜਿਹੜਾ ਹੈਗਾ ਇਹਨਾਂ ਦੇ ਦੇਰ ਰਾਤ ਤੱਕ ਮਨਾਉਂਦੇ ਰਹੇ ਸੀ ਪਰਮਿੰਦਰ Dhindsa ਨੂੰ, ਕਿਉਂਕਿ ਨਿੱਜੀ ਤੌਰ ਤੇ ਦੋਸਤ ਨੇ ਦੋਵੇਂ।
ਜੀ ਜੀ
ਤਾਂ ਇਸ ਕਰਕੇ Dhindsa ਪਰਿਵਾਰ ਦੀ ਨਾਰਾਜ਼ਗੀ ਸਹੇੜ ਲਈ ਹੈ ਸ਼੍ਰੋਮਣੀ ਅਕਾਲੀ ਦਲ ਨੇ, ਖਾਸ ਕਰ ਸੁਖਬੀਰ ਸਿੰਘ ਬਾਦਲ ਨੇ, ਤੇ ਇਕਬਾਲ ਸਿੰਘ ਝੁੰਦਾ ਲਈ ਜਿਹੜਾ ਹੈ ਰਸਤਾ ਜਿਹੜਾ ਮੁਸ਼ਕਲ ਕਰ ਦਿੱਤਾ ਅੱਗੇ ਜੀ।
ਜੀ ਜੀ ਸ਼ੁਕਰੀਆ, ਸ਼ੁਕਰੀਆ ਨੀਲ ਜੀ, ਤੁਸੀਂ ਇਹ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਤੇ ਅੱਗੇ ਵੀ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਹਾਂਗੇ। ਦੇਖਦੇ ਹਾਂ ਕਿ ਸੰਗਰੂਰ ਸੀਟ ਤੇ ਹੁਣ bjp ਆਪਣੇ ਪੱਤੇ ਖੋਲ ਕੇ ਕਿਹੜਾ ਉਮੀਦਵਾਰ ਉਤਾਰਦੀ ਹੈ, ਉਸ ਤੋਂ ਬਾਅਦ ਹੀ ਰਣਨੀਤੀ ਜਿਹੜੀ ਹੈ ਉਹ ਸਾਰੀ ਕਲੀਅਰ ਹੋ ਜਾਏਗੀ।
ਹਾਂ, ਹੋ ਸਕਦਾ ਰਾਣਾ ਸਾਹਿਬ ਕਿ ਸ਼ਾਇਦ ਪਰਮਿੰਦਰ ਸਿੰਘ Dhindsa ਫੈਸਲਾ ਬਦਲਦੇ ਹੋਏ ਸੰਯੁਕਤ ਅਕਾਲੀ ਦਲ ਵੱਲੋਂ bjp ਦੇ ਉਮੀਦਵਾਰ ਵਜੋਂ ਵੀ ਪੇਸ਼ ਹੋ ਸਕਦੇ ਨੇ ਉੱਥੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਸੀਟ ਤੋਂ ਫੈਸਲਾ ਹਾਲੇ ਪੈਂਡਿੰਗ ਰੱਖਿਆ ਹੋਇਆ। ਕੇਵਲ ਸਿੰਘ ਢਿੱਲੋਂ ਜਿਹੜੇ ਨੇ ਦੌੜ 'ਚ ਨੇ ਤੇ ਦੂਜਾ ਜਿਹੜੇ ਨੇ ਅਰਵਿੰਦ ਖੰਨਾ ਦੌੜ 'ਚ ਨੇ, ਇੱਕ ਦੋ ਨਾਮ ਵੀ ਹੋਰ ਨੇ, ਪਰ ਉਹਨਾਂ ਦੇ ਹਾਲੇ ਭਾਰਤੀ ਜਨਤਾ ਪਾਰਟੀ ਫੈਸਲਾ ਨਹੀਂ ਕਰ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਫੋਕਸ ਇਸ ਵਕਤ ਪਹਿਲੇ ਦੌੜ ਗੇੜ ਦੀਆਂ ਜਿਹੜੀਆਂ ਕੱਲ੍ਹ ਖਤਮ ਹੋਈਆਂ ਨੇ ਚੋਣਾਂ 102 ਸੀਟਾਂ ਤੇ, ਤੇ ਅਗਲੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਤੇ ਹੋਇਆ ਹੋਇਆ ਦੂਜੇ ਗੇੜ ਦੀਆਂ ਚੋਣਾਂ ਤੇ, ਇਸ ਕਰਕੇ ਉਹ ਹਾਲੇ ਮੈਨੂੰ ਲੱਗਦਾ ਗ੍ਰੀਨ ਸਿਗਨਲ ਜਾਂ ਗੋ ਅਹੈਡ ਜਾਂ ਮੀਟਿੰਗ ਜਿਹੜੀ ਹੈ ਸੀਨੀਅਰ ਲੀਡਰਸ਼ਿਪ ਨਾਲ ਭਾਰਤੀ ਜਨਤਾ ਪਾਰਟੀ ਦੀ, ਸੁਖਦੇਵ ਸਿੰਘ Dhindsa ਦੀ, ਉਸ ਤਰ੍ਹਾਂ ਨਹੀਂ ਹੋ ਸਕੀ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਜਿਹੜਾ ਨਾ ਲਚਕਵਾਂ ਜਿਹਾ ਫੈਸਲਾ, ਫਲੈਕਸੀਬਲ ਜਿਹਾ ਫੈਸਲਾ ਕੀਤਾ ਹੈ ਜੀ। ਕੋਈ ਘਰ ਬੈਠਣਾ ਕਿ ਅਸੀਂ ਨਾ ਵਿਰੋਧ ਕਰਾਂਗੇ ਤੇ ਨਾ ਪ੍ਰਚਾਰ ਕਰਾਂਗੇ, ਇਹ ਕੋਈ ਜ਼ਿਆਦਾ ਫੈਸਲਾ, ਕੋਈ ਪਾਏਦਾਰ ਫੈਸਲਾ ਨਹੀਂ, ਕੋਈ ਮੀਡੀਆ ਦਾ ਢਿੱਡ ਭਰਨ ਵਾਲਾ ਫੈਸਲਾ ਨਹੀਂ ਕਿ ਮੀਡੀਆ ਸੰਤੁਸ਼ਟ ਹੋ ਜਾਏਗਾ ਜਾਂ ਲੋਕ ਸੰਤੁਸ਼ਟ ਹੋ ਜਾਣਗੇ।
ਜੀ ਜੀ
ਜੀ ਰਾਣਾ ਸਾਹਿਬ।
ਜੀ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਨੀਲ ਜੀ। ਇਹ ਸਨ ਨੀਲ ਭਲਿੰਦਰ, ਸਾਡੇ ਪੋਲੀਟੀਕਲ ਐਡੀਟਰ ਨੇ Dainik Savera ਦੇ, ਜਿਨ੍ਹਾਂ ਨੇ ਪੋਲੀਟੀਕਲ ਸਾਰਾ ਸਿਨੈਰੀਓ ਜਿਹੜਾ ਉਸ ਸੀਟ ਦਾ, ਕਿਉਂਕਿ ਇਹ ਲਗਾਤਾਰ ਉਸ ਸੀਟ ਤੇ ਨਜ਼ਰ ਬਣਾਈ ਰੱਖੇ ਤੇ ਉਧਰ ਇਹ ਉਧਰ ਲੀਡਰਾਂ ਨੂੰ ਮਿਲ ਵੀ ਰਹੇ ਨੇ, ਉਧਰ ਜਾ ਵੀ ਰਹੇ ਨੇ। ਇਸ ਕਰਕੇ ਇਹਨਾਂ ਨੂੰ ਕਾਫੀ ਹੱਦ ਤੱਕ punjab ਦੀਆਂ ਜਿਹੜੀਆਂ 13 ਸੀਟਾਂ ਨੇ, ਸਾਰੀਆਂ ਦੀ ਸਾਰੀਆਂ ਸੀਟਾਂ ਦੀ ਸਥਿਤੀ ਦੀ ਇਹਨਾਂ ਨੂੰ ਗਿਆਨ ਹੈ ਔਰ ਉੱਥੇ ਜਾ ਕੇ ਇਹ ਲੋਕਾਂ ਦੇ ਜਿਹੜੇ ਵਿਚਾਰ ਵੀ ਸੁਣਦੇ ਰਹਿੰਦੇ ਨੇ। ਤੇ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ Dhindsa ਪਰਿਵਾਰ ਨੇ ਫੈਸਲਾ ਲਿਆ ਹੈ, ਇਹ ਫੈਸਲਾ ਅਜਿਹਾ ਨਹੀਂ ਹੈ, ਇੱਕ ਫਲੈਕਸੀਬਲ ਜਿਹਾ ਫੈਸਲਾ ਵਾ ਜਿਸ ਨੂੰ ਇੱਧਰ ਤੇ ਉੱਧਰ ਦੋਨੋਂ ਪਾਸਾ ਦੇਖਿਆ ਜਾ ਸਕਦਾ ਹੈ, ਕਿਉਂਕਿ ਐਨਡੀਏ ਦਾ ਹਿੱਸਾ ਪਹਿਲਾਂ।